ਕਿਰਪਾ ਕਰਕੇ ਨਹੀਂ, ਆਪਾਂ ਇਹ ਦੁਬਾਰਾ ਦੇ ਲਓ, ਗੁਰਦੇਵ ਸਿੰਘ ਕੌਂਕੇ ਵਾਲੇ ਤੇ ਦੇ ਦਿਓ ਕੋਈ
ਮੀਡੀਆ ਦੇਵਾਂਗਾ।
ਉਹ ਪਹਿਲਾਂ ਆਪਾਂ ਸਾਥੀਆਂ ਨੂੰ ਸਾਰਿਆਂ ਦੀ ਮਾਫੀ ਵਾਲਾ ਦੇ ਦਿਓ।
ਉਹ ਹੁਣ ਫਿਰ ਪਤਾ ਉਸ ਤੋਂ ਪੁੱਛੋ ਮੈਂ
ਨਹੀਂ, ਤੁਸੀਂ ਵੀ ਉਹਦੇ ਨਾਲ ਹੀ ਪਹਿਲਾਂ ਦਾ ਨਾਲ ਸੀ,
ਤੇ ਇੱਥੇ ਪਹਿਲਾਂ ਕਹਿੰਦੇ ਅਖੰਡ ਪਾਠ ਸਾਹਿਬ ਨੇ ਹੁਣ
ਮੈਂ ਨਾ ਮੈਂ ਕਿੱਥੇ ਮੈਂ ਕਿੱਥੇ ਨਾਲ ਸੀ?
ਪੰਦਰਾਂ ਸਾਲ ਨਾਲ ਰਹੇ ਹੋ ਤੁਸੀਂ। ਬੋਲੋ, ਨਾਲ ਨਹੀਂ ਸੀ ਕਦੇ ਵੀ ਬੋਲੋ, ਨਾਲ ਨਹੀਂ ਸੀ ਮੀਡੀਆ ਤੇ ਬੋਲੋ ਤੁਸੀਂ ਵੀ ਆਹ ਉਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਹੈ ਨਹੀਂ ਤੁਸੀਂ, ਹੈ ਨਹੀਂ ਸੀ ਮਾਫੀ ਵੇਲੇ।
ਕਿਹਦੇ ਨਾਲ ਸੀ? ਉਹ ਮੈਂ ਤਾਂ ਮੁਕਤਸਰ ਸੀ ਉਦੋਂ, ਮੈਂ ਤਾਂ ਦੋ ਹਜ਼ਾਰ ਸਤਾਰਾਂ ਚ ਆਇਆ।
ਚਲੋ, ਉਦੋਂ ਬੋਲੇ ਨਹੀਂ ਸੀ ਮਾਫੀ ਵੇਲੇ, ਮਾਫੀ ਦਿੱਤੀ ਹੈ।
ਹਾਂ, ਬਹੁਤ ਵਾਰੀ ਆ, ਪੁੱਛੋ
ਅੱਛਾ ਚਲੋ, ਅਸੀਂ ਤਾਂ ਤੁਹਾਨੂੰ ਪੁੱਛਦੇ ਹਾਂ, ਸਾਡੇ ਜਥੇਦਾਰ ਹੋ ਜੀ ਤੁਸੀਂ।
ਤੁਸੀਂ ਆ ਮੀਡੀਆ ਦੱਸ ਦਿਓ, ਮੀਡੀਆ ਤੇ ਮੈਂ ਬੋਲ ਦੂੰਗਾ। ਅੱਛਾ ਮਰੀਜ਼ ਵਾਹ ਹੁਣ ਹੁਣ ਨਹੀਂ ਵਾਹ ਯਾਰ
ਨਹੀਂ ਨਹੀਂ, ਅਸੀਂ ਉਥੋਂ ਪੁੱਛਣਾ ਚਾਹਣਾ ਜੀ। ਨਹੀਂ ਨਹੀਂ, ਇੱਕ ਦੋ ਸਵਾਲ ਹੋਰ ਪੁੱਛੀਏ ਬਾਈ ਜੀ। ਮਸਾਂ ਤੁਸੀਂ ਸਾਡੇ ਜਥੇਦਾਰ ਹੋ, ਸਾਡੀ ਕੌਮ ਦੇ ਮਹਾਨ।
ਵਾਹ, ਹੁਣ ਮੈਨੂੰ ਮੈਨੂੰ ਇਹਨਾਂ ਨੂੰ ਵੀ ਪੁੱਛ ਲੈਣ ਦਿਓ ਨਾ ਕੁਛ।
ਨਹੀਂ ਅੱਛਾ, ਆਹ ਵੀ ਬੋਲਦੇ ਮਾੜਾ ਜਿਹਾ ਇਹਨਾਂ ਬਾਰੇ ਜੀ, ਆਪਣਾ ਬਰਗਾੜੀ ਕਾਂਡ ਵਾਲੇ ਵੀ ਇਹ ਕਹਿੰਦੇ ਨੇ ਕਿਹਨੇ ਕਰਾਇਆ ਇਹ, ਨਾਂ ਲਿਓ ਜਮਾ ਸਿੱਧਮ ਸਿੱਧਾ।
ਕਿੰਨਾ ਮੈਂ ਸਾਰਾ ਬੋਲ ਕੇ ਜਾਣਾ। ਚਲੋ ਕਹ ਤੁਸੀਂ ਕੀਰਤਨ ਸੁਣੋ ਚੱਲ ਕੇ,
ਹਾਂ, ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ।
ਚਲੋ।
ਤੁਸੀਂ ਵੀ ਸੁਣਨ ਦਾ ਮਾਦਾ
ਤੁਸੀਂ ਸਾਡੇ ਜਥੇਦਾਰ ਹੋ,
ਨਹੀਂ, ਤੁਸੀਂ ਵੀ ਰੱਖੋ ਜੀ।
ਉਧਰ
ਤੁਸੀਂ ਛੱਡਿਓ
ਅਕਾਲੀ ਫੂਲਾ ਸਿੰਘ ਵਾਲੇ ਕਟਾਰ ਵਾਪਸ ਲਿਆਓ ਜੀ।
ਸੱਚੀ ਗੱਲ
ਆਰਐਸਐਸ ਦਾ ਬਾਕੀ ਮੋਟਾ।
ਅਸੀਂ ਤੁਸੀਂ ਫੈਸਲੇ ਲਓ।
ਅਖੰਡ ਪਾਠ ਸਾਹਿਬ ਨਹੀਂ ਪ੍ਰਕਾਸ਼ ਹੋਣ ਦਿੱਤੇ ਤੁਸੀਂ, ਕੌਮ ਦੇ ਠੇਕੇਦਾਰ ਬਣੇ ਫਿਰਦੇ ਹੋ।
ਜਿਹੜਾ ਤੁਸੀਂ ਇੱਕ ਬਿਆਨ ਦਿੱਤਾ ਦਿੱਲੀ ਨਾਲ ਯਾਰੀ ਆ, ਉਹ ਚ ਹਾਸੀ ਸੱਚੀ ਗੱਲ ਤਾਂ ਕਰਦੇ ਨਹੀਂ ਤੁਸੀਂ, ਸਾਨੂੰ ਇਹ ਲਫ਼ਜ਼ ਤੁਹਾਨੂੰ
ਸੱਚੀ ਗੱਲਾਂ ਤਾਂ ਕਰਦੇ ਨਹੀਂ। ਕੀ ਹੋ ਗਿਆ ਵਿੱਚ ਵਿੱਚ ਬਹਿ ਗਏ। ਸਵਾਲਾਂ ਦੇ ਜਵਾਬ ਦਿੱਤੇ ਤੋਂ ਬਿਨਾਂ ਭੱਜਦੇ ਹੋਏ ਜਥੇਦਾਰ, ਕਾਗਜ਼ੀ ਜਥੇਦਾਰ।
ਸੀ ਪੰਜ ਵੀ ਤੁਸੀਂ ਸਾਡੇ ਕੋਲ ਜਥੇਦਾਰ ਹੋ, ਸਾਨੂੰ ਪੰਜ ਜਵਾਬ ਦਿਓ।
ਕੀ ਪੰਜ ਸਵਾਲ?
ਪੰਜ ਸਵਾਲ ਸਾਰਿਆਂ ਨਾਲੋਂ ਪਹਿਲਾਂ ਅਸੀਂ ਪੁੱਛਿਆ ਸੀ, ਭੈਣ ਚੁੰਨੀ ਲੈਣਾ ਪਹਿਲਾਂ ਤਾਂ ਮੇਰੀ ਭੈਣ ਬਣ ਕੇ ਨਾ ਵੀ ਤੁਸੀਂ ਜੀ ਕਦੇ ਗੁਰਦੇਵ ਸਿੰਘ ਕੌਂਕੇ ਵਾਲੇ ਮੁੱਦੇ ਤੇ ਬੋਲੇ ਹੋ? ਤੁਹਾਡਾ ਇੰਨਾ ਚਿਰ ਜਾਰੀ ਰਹੀ, ਤੁਸੀਂ ਬਰਗਾੜੀ ਕਾਂਡ ਤੇ ਬੋਲੇ? ਮਾਫੀ ਕਰੀ ਉੱਥੇ ਹੁਕਮਨਾਮੇ ਜਾਰੀ ਕਰਕੇ, ਉਦੋਂ ਇਹ ਵਿੱਚ ਨਹੀਂ ਸੀ। ਕਦੇ ਤੁਸੀਂ ਬੋਲੇ ਇੰਨਾ ਜ਼ੁਲਮ ਹੋਇਆ ਸਿੱਖ ਕੌਮ ਤੇ ਬੋਲੇ? ਕਦੇ ਬੰਦੀ ਸਿੰਘਾਂ ਲਈ ਪਹਿਲਾਂ ਬੋਲੇ? ਇੰਨਾ ਚਿਰ ਦੇ ਬੈਠੇ ਨੇ ਇਹ, ਇੰਨਾ ਚਿਰ ਜਥੇਦਾਰੀਆਂ ਕਰ ਲਈਆਂ, ਮੇਰੇ ਖਿਆਲ ਤਿੰਨ ਪਲਾਨ ਜਥੇਦਾਰ ਰਿਹਾ ਹੋਊਗਾ ਇਹ ਨਾ ਰਿਹਾ, ਹਜੇ ਦਿੱਲੀ ਨਾਲ ਜਾ ਰਹੀਆਂ ਨੇ। ਅਸੀਂ ਇਹਨਾਂ ਨੂੰ ਪੁੱਛਦੇ ਵੀ ਖੁੱਲ ਕੇ ਸਾਹਮਣੇ ਕਿਉਂ ਨਹੀਂ ਆਉਂਦੇ? ਸਵਾਲ ਦੇਣ ਤੋਂ ਭੱਜ ਗਏ। ਤੁਹਾਡੇ ਸਾਹਮਣੇ ਤੁਸੀਂ ਉਰੇ ਸੀ, ਉਹਨਾਂ ਕੋਲੇ ਵੀਡੀਓਆਂ ਲੈ ਲਿਓ। ਹੋਰ ਭੈਣੇ, ਅਸੀਂ ਤਾਂ ਕਾਮ ਹੈ ਅਨੰਨ ਸੇਵਕਾਂ, ਕਿਸੇ ਦੇ ਸਕੇ ਨਹੀਂ ਕੋਈ।
ਸਾਡੇ ਕੋਲ ਵੀ ਹੈਗਾ।
ਸਾਨੂੰ ਰਾਜਨੀਤਿਕ ਜਿਹੜਾ ਖੁੱਲ ਕੇ ਸਿੱਖੀ ਦੀ ਗੱਲ ਕਰੂ, ਅਸੀਂ ਉਹਦੇ ਹੈਗੇ।
ਨਹੀਂ, ਜਿਵੇਂ ਜਥੇਦਾਰ ਦੇ ਨਾਲ ਬਹੁਤ ਮੇਨ ਆਗੂ ਹੁੰਦਾ ਨਾ, ਉਹਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਤਾਂ ਕੀ ਲੱਗਦਾ ਫਿਰ ਸਾਡੇ ਕੌਮ ਨੂੰ ਕਿਹੋ ਜਿਹੇ ਜਥੇਦਾਰ ਦੀ ਲੋੜ ਹੈ?
ਹਵਾਰੇ ਵਰਗੇ ਚਾਹੀਦੇ ਸਾਨੂੰ, ਹਵਾਰੇ ਵਰਗੇ ਚਾਹੀਦੇ ਸਾਨੂੰ, ਅੰਮ੍ਰਿਤਪਾਲ ਵਰਗੇ ਚਾਹੀਦੇ ਸਾਨੂੰ।
ਹਵਾਰੇ ਵਰਗੇ, ਜਗਤਾਰ ਸਿੰਘ ਹਵਾਰੇ ਵਰਗੇ। ਸਾਨੂੰ ਜੱਫੇ ਮਾਰਾਂ ਦੇ ਨਹੀਂ, ਜਥੇਦਾਰਾਂ ਦੀ ਲੋੜ ਹੈ। ਸਾਨੂੰ ਜੋ ਸਾਡੇ ਪ੍ਰਾਤਨ ਸਿੰਘ ਹੈ, ਪ੍ਰਾਤਨ ਸਿੱਖੀ ਵਰਗੇ ਚਾਹੀਦੇ ਨੇ।
ਅੱਛਾ, ਅੱਜ ਇੱਥੇ ਪਹੁੰਚੇ ਹੋ ਦੀਪ ਸਿੱਧੂ ਦੀ ਯਾਦ ਦੇ ਵਿੱਚ, ਇੱਥੇ ਪ੍ਰੋਗਰਾਮ ਹੈ, ਕੀ ਕਹਿਣਾ ਚਾਹੋਗੇ? ਅਹ ਅਜੇ ਵੀ ਜਿਹੜਾ ਇਹ ਸ਼ੰਭੂ ਬਾਰਡਰ ਤੇ ਉਹੀ ਸ਼ੰਭੂ ਬਾਰਡਰ, ਉਹੀ ਨੌਜਵਾਨ ਹੈ, ਉਹੀ ਕਿਸਾਨ ਹੈ, ਫਿਰ ਉਹਨੂੰ ਯਾਦ ਕੀਤਾ
ਇਹਨਾਂ ਨੇ ਤਖਤ ਦੇ ਅਖੰਡ ਪਾਠ ਸਾਹਿਬ ਨਹੀਂ ਹੋਣ ਦਿੱਤਾ ਇਹ ਜ- ਵੱਡੇ ਜਥੇਦਾਰਾਂ ਨੇ।
ਨਹੀਂ ਨਹੀਂ, ਇਹ ਗੱਲ ਕੱਟ ਦੋ ਭੈਣੇ, ਉਹ ਗੱਲ ਮਾਤਾ ਨੇ ਦੱਸਤੀ ਮੈਨੂੰ, ਉੱਥੇ ਵੱਧ ਰੱਖੇ ਹੋਏ ਸੀ। ਯਾਦ ਚ ਆਏ ਆ, ਦਿੱਲੀ ਬਾਰਡਰ ਤੇ ਚੱਲ ਰਿਹਾ, ਮੈਂ ਕਹਿਣਾ ਉੱਥੇ ਵੀ ਪਹੁੰਚੋ, ਅੱਜ ਦਸ ਤਰੀਕ ਨੂੰ ਹੁਕਮ ਜਾਰੀ ਹੋਣਗੇ ਹਨਾ। ਪਰ ਆਪਾਂ ਤਾਂ ਇੱਕ ਕੌਮ ਥੱਲੇ, ਜਿੰਨਾ ਚਿਰ ਇੱਕ ਝੰਡੇ ਥੱਲੇ ਸਿੱਖ ਕੌਮ ਇਕੱਠੀ ਨਹੀਂ ਹੁੰਦੀ, ਆਪਾਂ ਤਾਂ ਦੇਖੋ ਕੂਕਰ ਹੈ ਜੀ, ਆਪਾਂ ਕੋਈ ਲੀਡਰ ਨਹੀਂ ਜਾਣਾ, ਸੋਡਾ ਰਿਕਾਰਡ ਹੋ ਜਾਂਦਾ। ਕੋਈ ਅਸੀਂ ਵੋਟਾਂ ਨਹੀਂ ਮੰਗਣੀਆਂ, ਕੋਈ ਲੀਡਰ ਸਕੀ ਨਹੀਂ ਹੈਗਾ ਸਿੱਖ ਕੌਮ ਦਾ। ਦੱਸੋ ਕੌਣ ਹੈ ਜੀ? ਮੈਨੂੰ ਇੱਕ ਜਵਾਬ ਦੇ ਦਿਓ, ਮੈਂ ਫਿਰ ਉੱਤੇ ਵਿਚਾਰ ਕਰੂੰਗਾ। ਚਲੋ ਵੀ ਜਿਹਨੇ ਸਿੱਖੀ ਲਈ ਕੁਛ ਦਾ ਕੁਰਬਾਨੀ ਕਰੀ ਹੋਵੇ, ਉਹ ਨੇ ਜਿਨ੍ਹਾਂ ਨੇ ਸਾਡੇ ਨਾਲ ਪੰਜ ਪੰਜ ਸਾਲ, ਉਹ ਸਾਡੇ ਲੀਡਰ ਨੇ ਜਿਨ੍ਹਾਂ ਨੇ ਸਾਡੇ ਨਾਲ ਦਸ ਦਸ ਸਾਲ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਆਪਦੇ ਪਰਿਵਾਰ ਦੇ ਜੀ ਗਵਾਏ ਨੇ, ਹਨਾ, ਆਪਦੇ ਪਰਿਵਾਰ ਗਵਾਏ ਨੇ। ਹੁਣ ਸੱਤ ਸੌ ਕਿਸਾਨ ਅਸੀਂ ਪਿਛਲੀ ਦਿੱਲੀ ਦੇ ਸ਼ਹੀਦ ਕਰਵਾਏ, ਹੁਣ ਫੇਰ ਆਪਣੇ ਲੀਡਰ ਲੜੀ ਜਾਂਦੇ ਨੇ। ਤਾਂ ਆਪਾਂ ਇੱਕ ਵਾਰ ਹੀ ਕਿਉਂ ਨਹੀਂ ਘਰੋਂ ਲੋਕਾਂ ਦੇ ਜਵਾਕ ਹੈ ਆਪਣੇ। ਹੁਣ ਕੱਲ ਨੂੰ ਮੈਂ ਕਹਿਦਾ ਮੇਰੇ, ਮੈਂ ਨਸ਼ਾ ਖੁਦ ਫੜਦਾ ਜੀ, ਮੈਂ ਨਹੀਂ ਕਿਸੇ ਦਾ ਜਵਾਕ ਮਰਵਾਉਂਦਾ, ਹਨਾ। ਮੈਂ ਜਿੱਥੇ ਤੱਕ ਹੱਥ ਤੋਂ ਫੜਿਆ ਜਾਊ ਓਨਾ ਚਿਰ ਫੜਾਂਗੇ। ਮੈਂ ਕਿਸੇ ਨੂੰ ਕਿਉਂ ਕਹਾਂ ਭਾਈ ਜਾ ਕੇ ਲੜੋ?
ਇੱਕ ਨਾਰਾ ਨੌਜਵਾਨ ਅਕਸਰ ਲਾਉਂਦੇ ਆ ਕਿ ਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਹਾਂ।
ਕਿੰਨਾ ਕੁ ਲੱਗਦਾ ਉਸ ਨਾਰੇ ਦੇ ਉੱਤੇ ਅਮਲ ਕਿੰਨਾ ਕੁ ਲੋਕ ਕਰਦੇ?
ਆਪਾਂ ਤਾਂ ਪੂਰਾ ਕਰਦੇ ਹਾਂ ਲੋਕਾਂ ਦਾ, ਆਪਾਂ ਹੀ ਕਹਿ ਸਕਦੇ ਹਾਂ ਭੈਣੇ, ਕਿਸੇ ਦੇ ਮਨ ਦਾ ਲੋਕ ਵੀ ਬਹੁਤ ਦਿੰਦੇ ਨੇ। ਭਗਤ ਸਿੰਘ ਦੇ ਨਾਂ ਤੇ ਵੀ ਲੱਗਦੇ ਨੇ, ਊਧਮ ਸਿੰਘ ਦੇ ਨਾਂ ਤੇ ਲੱਗਦੇ, ਕਰਤਾਰ ਸਿੰਘ, ਗੁਰੂ ਗੋਬਿੰਦ ਸਿੰਘ ਦੇ। ਲੋਕ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦੀ ਇੱਕ ਇੱਕ ਪੰਕਤੀ ਤੇ ਅਸਰ ਨਹੀਂ ਕਰਦੇ ਨਾ, ਓਨਾ ਚਿਰ ਜਾਂ ਉਹ ਕੇਸਰੀ ਨਿਸ਼ਾਨ ਸਾਹਿਬ ਚੱਕਦੇ ਨਹੀਂ ਅਸਲੀ ਪੁਰਾਤਨ, ਓਨਾ ਚਿਰ ਨਹੀਂ ਹੋਣਾ। ਸੋਚ ਤੇ ਪਹਿਰਾ ਦੇਣਾ, ਹਰੇਕ ਦੇ ਆਪਣੇ ਆਈਡਲ ਹੁੰਦੇ ਨੇ। ਸਾਨੂੰ ਵੀ ਝੰਜੂੜਿਆ ਜਗਾਇਆ, ਅਸੀਂ ਸਭ ਇਤਿਹਾਸ ਪੜ੍ਹਿਆ, ਭੁੱਲੇ ਪੜ ਕੇ ਰਾਹਾਂ ਤੋਂ ਆਇਆ। ਸਾਡਾ ਮੁੱਦਾ ਇੱਕ ਨਸ਼ਾ, ਤੁਹਾਨੂੰ ਪਤਾ ਹੀ ਹੋਣਾ ਨਸ਼ਾ ਹੈ।
ਨਹੀਂ, ਇੱਕ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਕਰਦੇ ਹੋ, ਪਰ ਆਪਸ ਦੇ ਵਿੱਚ ਹੀ ਜਿਹੜੀ ਹੈ ਕਈ ਵਾਰੀ ਉਹ ਲੜਾਈ ਫੁੱਟ ਨਜ਼ਰ ਆਉਂਦੀ ਹੈ।
ਹਾਂ, ਉਹੀ ਤਾਂ ਗੱਲ ਹੈ ਨਾ ਭੈਣੇ। ਇੱਕ
ਬੀਤੀ ਰਾਤ ਹੀ ਲੱਖੇ ਸਿਧਾਣੇ ਨੂੰ ਰੋਕਿਆ ਗਿਆ ਕਿਸਾਨ ਕਿਸਾਨਾਂ ਦੇ ਵੱਲੋਂ, ਜਿਹੜਾ ਉਹ ਧਰਨੇ ਚੋਂ ਨਿਕਲ ਰਿਹਾ ਸੀ। ਪੂਰੇ ਮਾਮਲੇ ਬਾਰੇ ਪਤਾ ਹੋਊਗਾ ਤੁਹਾਨੂੰ।
ਮੈਂ ਤਾਂ ਭੈਣੇ ਹਜੇ ਉ- ਉ- ਉਲਝਿਆ ਹੋਇਆ, ਦੇਖਿਆ ਨਹੀਂ। ਹੁਣ ਕੱਲ ਮੈਨੂੰ ਵੀ ਕੋਈ ਘੇਰ ਸਕਦਾ, ਕੱਲ ਨੂੰ ਕੋਈ ਕੁੱਟਮਾਰ ਹੋਣਾ, ਹਨਾ। ਆ ਦੇਖੋ ਭੈਣੇ, ਇਹ ਤਾਂ ਚਲੋ ਹਨਾ, ਆਪਾਂ ਦਾ ਕੋਈ ਇਹ ਤਾਂ ਮਾੜੀ ਗੱਲ ਹੈ ਜੋ ਕੋਈ ਕਿਸੇ ਪੰਜਾਬ ਲਈ ਲੜਦੇ ਬੰਦੇ ਨੂੰ ਘੇਰਦਾ ਹੈ ਕਿ ਨਹੀਂ ਭੈਣ ਜੀ? ਕੋਈ ਪੰਜਾਬ ਲਈ ਬੋਲਦਾ ਤਾਂ ਹੈਗਾ ਅਕਸਰ ਦਾ ਘਰ ਛੱਡ ਕੇ। ਜੇ ਆਪਾਂ ਨੂੰ, ਹਾਂ, ਆਪਾਂ ਨੂੰ ਲੀਡਰਾਂ ਨੂੰ ਸਵਾਲ, ਹੁਣ ਆਹ ਜਥੇਦਾਰਾਂ ਨੂੰ ਜੋ ਪੰਜ ਪੰਜ ਸਾਲ, ਦਸ ਦਸ ਸਾਲ ਰਾਜ ਕਰਤਾ, ਉਹਨਾਂ ਨੂੰ ਸਵਾਲ ਪੁੱਛਣ ਦਾ ਹੱਕ ਹੈ, ਨਾ ਕਿ ਹਰੇਕ ਆਮ ਬੰਦੇ ਨੂੰ ਘੇਰ ਕੇ ਸਵਾਲ ਪੁੱਛਣਾ। ਹੁਣ ਮੈਨੂੰ ਆ, ਮੈਨੂੰ ਕੀ ਪੁੱਛਣਾ? ਕੋਈ ਮਰਜ਼ੀ ਆ ਕੇ ਤੂੰ ਪੁੱਛ ਲੈ ਭੈਣ, ਜਿਹੜਾ ਕੋਈ ਮਰਜ਼ੀ ਤੇਰੇ ਦਿਲ ਚ ਉਹੀ ਪੁੱਛ ਲੈ, ਉਹੀ ਜਵਾਬ ਦੇਊਂਗਾ। ਮੈਨੂੰ ਕੋਈ ਮਰਜ਼ੀ ਬੰਦਾ ਕੁਛ ਮਰਜ਼ੀ ਪੁੱਛ ਲੈ, ਜਿਹਨੇ ਜੋ ਕਹਾ ਹੈਗਾ। ਰਾਜਕਰਤਾ ਨੂੰ ਪੁੱਛ ਸਕਦੇ ਹਾਂ ਆਪਾਂ ਜਿਹਨੇ ਰਾਜ ਕਰ। ਹੁਣ ਅਸੀਂ ਕੋਈ ਰਾਜਕਰਤਾ ਨਹੀਂ, ਆਮ ਬੰਦੇ ਆ, ਦੇਸੀ ਬੰਦੇ ਆ, ਖੇਤੀ ਕਰਦੇ ਆ, ਆ ਡਾਂਗ ਚੱਕੀ ਫਿਰਦੇ ਆ, ਗੋਹਾ ਸੁੱਟ ਕੇ ਘਰੋਂ ਆ ਕੇ ਫਿਰ ਜਾ ਕੇ ਗੋਹਾ ਸੁੱਟ ਲਾਂਗੇ। ਸਿੱਧੀ ਜੀ ਗੱਲ ਹੈ, ਹਨਾ। ਸਵਾਲ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਆਪਣੇ ਤੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਰਾਜ ਕਰੇ ਨੇ।